ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਜੀ ਉਹਨੇ ਦੋਸ਼ ਕੀਤਾ ਵਾ ਜਿਹੜਾ ਵੀ ਹੈਗਾ ਵਾ ਪਾਪੀ ਪੰਜਾਬ ਸਾਰਾ ਨੂੰ ਜੁੱਤੀਆਂ ਹੀ ਮਾਰੂਗਾ ਮਾੜਾ ਹੀ ਕਹੂਗਾ ਤੇ ਸਾਰਾ ਪੰਜਾਬ ਤੇ ਸਾਰਾ ਪੰਥ ਉਦੀ ਫਾਂਸੀ ਦੀ ਸਜ਼ਾ ਮੰਗਦਾ ਵੀ ਜਿਹੜਾ ਦੋਸ਼ੀ ਉਹ ਫਾਸਟ ਟਰੈਕ ਦੇ ਉੱਤੇ ਉਹਦਾ ਕੇਸ ਚੱਲੇ ਤੁਹਾਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹੋ ਜੀਆਂ ਘਟਨਾਵਾਂ ਤਾਂ ਹੀ ਰੁਕਣਗੀਆਂ ਜੇ ਇਦੀਆਂ ਸਖਤ ਸਜ਼ਾਵਾਂ ਹੋਣਗੀਆਂ ਪੰਜਾਬ ਕਦੀ ਦੋਸ਼ੀਆਂ ਨਾਲ ਨਹੀਂ ਖੜਦਾ ਉਹ ਦੋਸ਼ੀ ਆ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜਿਵੇਂ ਦੀ ਇਹ ਘਟਨਾ ਹੋਈ ਆ ਆਪਾਂ ਇਹਦੀ ਹੋਰ ਨਿੰਦਾ ਵੀ ਕਰਦੇ ਆਂ ਪਰਿਵਾਰ ਨੂੰ ਮਿਲ ਕੇ ਆਏ ਆਂ ਪਰਿਵਾਰ ਦੇ ਨਾਲ ਖੜੇ ਆਂ ਔਰ ਫਾਸਟ ਟਰੈਕ ਦੇ ਉੱਤੇ ਇਹ ਸਾਰੇ ਕੇਸ ਦੀ ਸੁਣਵਾਈ ਹੋਣੀ ਚਾਹੀਦੀ ਆ ਤੇ ਛੇਤੀ ਤੋਂ ਛੇਤੀ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਬਹੁਤ ਮੰਦ ਭਾਗਾ ਹੋਇਆ ਇਹ ਬਿਲਕੁਲ ਹੀ ਜਿਹੜਾ ਗਲਤ ਆ ਔਰ ਪ੍ਰਸ਼ਾਸਨ ਨੂੰ ਪਰਿਵਾਰ ਦੇ ਨਾਲ ਸਹਾਨਭੂਤੀ ਦਿਖਾਉਂਦੇ ਆ ਅਹਮਰ ਧਰਦੀ ਦਿਖਾਉਂਦੇ ਆ ਉਹ ਜਿਹੜੀ ਮੰਗ ਕਰ ਰਿਹਾ ਵੀ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਆ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਉਹ ਤੁਰੰਤ ਬਰਖਾਸਤ ਕਰਨੇ ਚਾਹੀਦੇ ਆ ਤੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਇਸ ਤਰ੍ਹਾਂ ਦੀ ਸਮਾਗ ਮਨਾਏ ਗਏ ਆ ਉਹਦੇ ਵਿੱਚ ਕੁਝ ਮਰਿਆਦਾ ਨੂੰ ਲੈ ਕੇ ਵੀ ਉਲੰਘਣ ਹੋਇਆ ਅੱਜ ਅੱਜ ਆਪਾਂ ਸਿਰਫ ਉਹ ਮੈਂ ਬਾਅਦ ਕਰ ਚੁੱਕਾ ਜਿੰਨਾ ਕਰ ਚੁੱਕਾ ਇਹ ਹਾਲਾਤ ਨੇ ਕਿਸ ਤਰ੍ਹਾਂ ਦਾ ਮਤਲਬ ਉਹ ਘਟਨਾ ਵਾਪਰੀ ਸਾਰੀ ਕੀ ਜਾਣਕਾਰੀ ਸਾਂਝੀ ਕੀਤੀ ਪਰਿਵਾਰ ਨੇ ਉਹ ਜਾਣਕਾਰੀ ਤੇ ਉਹਨਾਂ ਨੇ ਇਹ ਸਾਂਝੀ ਕੀਤੀ ਪਰਿਵਾਰ ਪਹਿਲੀ ਗੱਲ ਤੇ ਦੁਖੀ ਆ ਕਿਉਂਕਿ ਉਹਨਾਂ ਦੇ ਦਿਲ ਦਾ ਟੁਕੜਾ ਉਹਨਾਂ ਤੋਂ ਦੂਰ ਹੋਇਆ ਮਾਸੂਮ ਧੀ ਸੀ ਔਰ ਬਹੁਤ ਗਲਤ ਹੋਇਆ ਕਿਸ ਤਰ੍ਹਾਂ ਵਾਪਰੀ ਸਾਰੀ ਘਟਨਾ ਕਿ ਉਹ ਕੋਈ ਜਿਹੜੀ ਬੱਚੀ ਸੀ ਉਹਦੀ ਸਹੇਲੀ ਸੀ ਉਸ ਘਰ ਦੇ ਵਿੱਚ ਰਹਿੰਦੀ ਤੇ ਉਹ ਆਪਣੀ ਸਹੇਲੀ ਨੂੰ ਮਿਲਣ ਗਈ ਸੀ ਤੇ ਅੱਗੇ ਉਹਨੇ ਦਰਿੰਦੇ ਨੇ ਮਤਲਬ ਉਸੇ ਲਈ ਘਰੇ ਨਹੀਂ ਸੀ ਤੇ ਉਹਨੇ ਦਰਿੰਦੇ ਨੇ ਦਰਿੰਦਗੀ ਕੀਤੀ ਤੇ ਬੱਚੀ ਨੂੰ ਮੌਤ ਤੇ ਘਾਟ ਬਾਚ ਉਤਾਰਿਆ ਬਹੁਤ ਮੰਦ ਭਾਗਾ ਪੰਜਾਬ ਦਾ ਇੱਕ ਆਸਾ ਨੀਆ ਪਰਿਵਾਰ ਦੁਖੀ ਆ ਪਰਿਵਾਰ ਵੱਲੋਂ ਵੀ ਮੰਗ ਆ ਉਹਨਾਂ ਨੇ ਮੇਰੇ ਸਾਹਮਣੇ ਵੀ ਰੱਖੀ ਹੈ ਕਿ ਜਿਹੜਾ ਦੋਸ਼ੀ ਉਹ ਫਾਸਟ ਟਰੈਕ ਦੇ ਉੱਤੇ ਉਹਦਾ ਕੇਸ ਚੱਲੇ ਤੁਹਾਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹੋ ਜਿਹੇ ਘਟਨਾਵਾਂ ਤਾਂ ਹੀ ਰੁਕਣਗੀਆਂ ਜੇ ਇਦੀਆਂ ਸਖਤ ਸਜ਼ਾਵਾਂ ਹੋਣਗੀਆਂ ਬਾਕੀ ਜਿਹੜੇ ਦੋਸ਼ੀ ਦੋਸ਼ੀ ਨਹੀਂ ਕਹਿ ਸਕਦੇ ਹਨ ਗੈਲੀ ਕਰਨ ਵਾਲੇ ਕੁਝ ਪੁਲਿਸ ਅਧਿਕਾਰੀ ਆ ਜਦੋਂ ਪਰਿਵਾਰ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਛੇਤੀ ਦਿੱਤੀ ਉਹ ਗਏ ਵੀ ਆ ਉਹਨਾਂ ਦੇ ਘਰੋਂ ਆ ਗਏ ਆ ਤੇ ਚਾਹ ਪਾਣੀ ਪੀ ਆਏ ਕਹਿੰਦੇ ਵੀ ਇੱਥੇ ਹੈ ਨਹੀਂ ਅਸੀਂ ਦੇਖ ਆਏ ਆ ਪਰ ਬਾਅਦ ਵਿੱਚ ਉਸੇ ਘਰ ਵਿੱਚੋਂ ਹੀ ਬੱਚੀ ਦੀ ਲਾਸ਼ ਬਰਾਮਦ ਹੁੰਦੀ ਆ ਪੁਲਿਸ ਦੀ ਕਾਰਗੁਜ਼ਾਰੀ ਪੁਲਿਸ ਵਾਲੇ ਦੀ ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ ਮੈਨੂੰ ਪਤਾ ਲੱਗਾ ਮੇਰੇ ਜਾਣ ਤੋਂ ਬਾਅਦ ਇਹ ਕਾਨੂੰਨਾਂ ਨੇ ਮੰਗਤਰਾ ਮੈਨੂੰ ਸ਼ਾਇਦ ਬਰਖਾਸਤ ਕੀਤਾ ਵਾ ਪਰ ਉਹਨਾਂ ਨੇ ਕੁਝ ਹੋਰ ਬੰਦਿਆਂ ਦੀ ਵੀ ਕੀਤੀ ਆ ਇਹ ਬਹੁਤ ਘਨੌਣੀ ਤੇ ਮੰਦਭਾਗੀ ਘਟਨਾ ਇਹਦੀ ਸਮਾਜ ਦੇ ਹਰ ਵਰਗ ਨੂੰ ਜਿੰਨੀ ਨਿੰਦਾ ਕੀਤੀ ਜਾਵੇ ਘਾਟਾ ਕਰਨੀ ਚਾਹੀਦੀ ਆ ਪੰਜਾਬ ਕਦੀ ਦੋਸ਼ੀਆਂ ਨਾਲ ਨਹੀਂ ਖੜਦਾ ਉਹ ਦੋਸ਼ੀ ਆ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਸਿੰਘ ਸਾਹਿਬ ਇੱਕ ਤੇ ਬੇਅਦਬੀਆਂ ਦਾ ਜਿਹੜਾ ਸਿਲਸਲਾ ਉਹ ਕਦੀ ਨਹੀਂ ਰੁਕ ਰਿਹਾ ਲਗਾਤਾਰ ਚੱਲਦਾ ਆ ਰਿਹਾ। ਦੂਜਾ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਬਣੇ ਨੇ ਲਾਅਨ ਆਰਡਰ ਤੇ ਗੋਲੀਆਂ ਚੱਲਦੀਆਂ ਪਈਆਂ ਨੇ, ਭੰਬ ਬਲਾਸ ਹੁੰਦੇ ਪਏ ਨੇ, ਪਰੋਟੀਆਂ ਮੰਗੀਆਂ ਜਾ ਰਹੀਆਂ ਨੇ। ਆਮ ਕੁਝ ਪ੍ਰਸ਼ਾਸਨ ਦੀ ਜਿਹੜੀ ਸਥਿਤੀ ਆ ਉਹ ਢਾਮਡੋਲ ਹੋਈ ਫਿਰਦੀ ਆ ਕਿ ਸਰਕਾਰ ਕਮਜ਼ੋਰ ਹੈ ਜਿਹੜਾ ਤੇ ਪ੍ਰਸ਼ਾਸਨ ਜਿਹੜਾ ਨਹੀਂ ਕਾਰਜ ਕਰਦੇ ਹੁੰਦੇ ਆ ਕਿ ਪਾਸੇ ਦੇਖੋ ਲਾਅਨ ਆਰਡਰ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਪੰਜਾਬ ਨੂੰ ਤੇ ਗੁਰੂਆਂ ਦਾ ਪੰਜਾਬ ਕਿਹਾ ਜਾਂਦਾ ਇੱਥੇ ਇੱਕ ਦੂਜੇ ਲਈ ਜਾਨਾਂ ਵਾਰੀਆਂ ਜਾਂਦੀਆਂ ਜਾਂ ਨਾਲ ਲਿਆਂ ਨਹੀਂ ਜਾਂਦੀਆਂ ਤਾਂ ਜਿਹੜੀ ਇਹ ਜਾਨਾਂ ਲੈਣ ਵਾਲੀ ਦੇ ਉੱਤੇ ਕੰਟਰੋਲ ਕਰਨਾ ਸੀ ਉਹ ਤੇ ਸਰਕਾਰ ਨੇ ਕਰਨਾ ਹੈ ਤਾਂ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਾਰੇ ਕੁਝ ਕਾਬੂ ਕਰਨਾ ਚਾਹੀਦਾ ਇਦਾਂ ਦੀ ਸਥਿਤੀ ਨਹੀਂ ਹੋਣੀ ਚਾਹੀਦੀ ਪਰ ਮੈਂ ਇੱਕ ਗੱਲ ਸਪਸ਼ਟ ਕਰਾਂ ਉਹ ਜਲੰਧਰ ਵਾਲੀ ਘਟਨਾ ਨੂੰ ਲੈ ਕੇ ਜਿਵੇਂ ਕੁਝ ਲੋਕਾਂ ਨੇ ਬਾਅਦ ਵਿੱਚ ਪੰਜਾਬ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਇੱਕ ਵਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਉਹ ਗਲਤ ਆ ਕਿਉਂਕਿ ਉਹ ਬੱਚੀ ਵੀ ਤੇ ਸਾਡੇ ਸਿੱਖ ਪਰਿਵਾਰ ਨਾਲ ਸੰਬੰਧਤ ਸੀ ਜੇ ਨਾਂ ਵੀ ਹੁੰਦੀ ਅਸੀਂ ਤਾਂ ਆਪ ਹੀ ਉਸ ਬੱਚੀ ਨਾਲ ਖੜਦੇ ਪੰਜਾਬ ਇਦਾਂ ਦਾ ਨਹੀਂ ਹੈ ਜਿਵੇਂ ਜੁਪੀ ਦੇ ਵਿੱਚ ਪਿੱਛੇ ਜੇ ਦੋ ਬੱਚੀਆਂ ਜਿਹੜੀਆਂ ਸੀ ਅ ਥੋੜਾ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਪਛੜੀਆਂ ਨਾਲ ਤੇ ਉਹਨਾਂ ਨੂੰ ਕਿਸੇ ਨੇ ਮਾਰ ਕੇ ਤੇ ਟੰਗ ਤਾਹੇ ਰੁੱਖਾਂ ਨਾਲ ਤੇ ਬਾਅਦ ਵਿੱਚ ਸਾਰਾ ਕੋਸ਼ਿਸ਼ ਪ੍ਰਸ਼ਾਸਨ ਨੇ ਇਹ ਕਹਿੰਦਾ ਸੀ ਭਈ ਇਹ ਤੇ ਜੀ ਆਪ ਹੀ ਸ਼ਰਮ ਕਰਕੇ ਬਾਅਦ ਵਿੱਚ ਫਾਂਸੀ ਲੱਗ ਗਈਆਂ ਪੰਜਾਬ ਦੇ ਵਿੱਚ ਦੋਸ਼ੀ ਨਾ ਖੜਿਆ ਜਾਂਦਾ ਪੰਜਾਬ ਇਦਾਂ ਦਾ ਵੀ ਨਹੀਂ ਬਲਿਕ ਸੁਬਾਨੋ ਦੇ ਕਾਤਲ ਜਦੋਂ ਛੁੱਟ ਗਿਆ ਇਹਨਾਂ ਨੂੰ ਹਾਰ ਪਾਏ ਪੰਜਾਬ ਇਹੋ ਜਿਹਾ ਵਾ ਵੀ ਜੇ ਉਹਨੇ ਦੋਸ਼ ਕੀਤਾ ਉਹ ਜਿਹੜਾ ਵੀ ਹੈਗਾ ਵਾ ਪਾਪੀ ਪੰਜਾਬ ਸਾਰਾ ਉਹਨੂੰ ਜੁੱਤੀਆਂ ਹੀ ਮਾਰੂਗਾ ਮਾੜਾ ਹੀ ਕਹੂਗਾ ਤੇ ਸਾਰਾ ਪੰਜਾਬ ਤੇ ਸਾਰਾ ਪੰਥ ਉਹਦੀ ਫਾਂਸੀ ਦੀ ਸਜ਼ਾ ਮੰਗਦਾ ਉਹ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਹੈ ਕੱਲ ਦੀ ਰਾਮਪੀਰ ਕਰੋੜ ਦੀ ਜਿੱਥੇ ਇੱਕ ਗੁਰਸਿੱਖ ਨੂੰ ਦਸਤਾਰ ਉਤਾਰ ਕੇ ਮਾਰਾ ਤੋਂ ਖਿੱਚਿਆ ਜਾ ਰਿਹਾ ਹੈ ਉਹ ਵੀਡੀਓ ਤੁਹਾਡਾ ਮੈਂ ਸਾਂਝੀ ਕਰ ਦਿੰਦਾ ਜੀ ਮੰਦਭਾ ਕੀ ਗੱਲ ਆ ਜੀ ਜੇ ਪੰਜਾਬ ਦੇ ਵਿੱਚ ਦੀ ਸਿੱਖਾਂ ਦੀਆਂ ਦਸਤਾਰਾਂ ਤਾਰੀਆਂ ਜਾਣਗੀਆਂ ਤੇ ਕੇਸਾਂ ਦੀ ਬੇਦਬੀ ਕੀਤੀ ਜਾਊਗੀ ਤੇ ਫਿਰ ਸਿੱਖ ਜਾਊਗਾ ਕਿੱਥੇ ਉਹ ਤੁਰੰਤ ਜਿਹੜੇ ਦੋਸ਼ੀ ਫੜੇ ਜਾਣੇ ਚਾਹੀਦੇ ਆ ਔਰ ਅੱਗੇ ਦੇਖੋ ਜੀ ਘਟਨਾ ਨਾ ਵਾਪਰੇ ਜਿਨ੍ਹਾਂ ਨੇ ਕੁਛ ਕੀਤਾ ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਬਾਕੀ ਮੈਂ ਦੇਖਦਾ ਘਟਨਾ ਕੀ ਆਪਾਂ ਮੇਰੇ ਪਾਲ ਸਿੰਘ ਜੀ ਦੀ ਅੱਜ ਪਰੋਲ ਹੋਈ ਸੀ ਉਹਨੂੰ ਡੀਸੀ ਨੇ ਰੋਕ ਲਗਾ ਦਿੱਤੀ ਹੈ ਪਰੋਲ ਦੇ ਉੱਤੇ ਕਾਫੀ ਵੱਡਾ ਮਸਲਾ ਹੈ ਸਿੰਘ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹੋ ਸਿਫਾਰਸ਼ ਕੀਤੀ ਗਈ ਸੀ ਕਿ ਪਰੋਲ ਦੀ ਪਰ ਅੱਜ ਅੰਮ੍ਰਿਤਸਰ ਡੀਸੀ ਨੇ ਰੋਕ ਲਗਾ ਦਿੱਤੀ ਜਿਹੜੇ ਵੀ ਕਿਸੇ ਦੇ ਕਾਨੂੰਨੀ ਹੱਕ ਆ ਉਹ ਦੇਣੇ ਚਾਹੀਦੇ ਆ ਜੇ ਕਿਸੇ ਦਾ ਕੋਈ ਰਾਈਟ ਹੈਗਾ ਕਾਨੂੰਨ ਕਾਨੂੰਨ ਤੇ ਬਰਾਬਰ ਹੁੰਦਾ ਤਾਂ ਜੇ ਉਹਨਾਂ ਦਾ ਕਾਨੂੰਨੀ ਹੱਕ ਹੈਗਾ ਤੇ ਦੇਣਾ ਚਾਹੀਦਾ ਇਦਾਂ ਦੀਆਂ ਰੋਕਾਂ ਨਹੀਂ ਲਾਉਣੀਆਂ ਚਾਹੀਦੀਆਂ ਕਾਨੂੰਨ ਜਿਹੜਾ ਸਭ ਨੂੰ ਬਰਾਬਰ ਵੇਖਦਾ ਤੇ ਸਰਕਾਰਾਂ ਨੂੰ ਸਭ ਨੂੰ ਬਰਾਬਰ ਵੇਖਣਾ ਚਾਹੀਦਾ ਬੰਦੀ ਸਿੰਘਾਂ ਦੀ ਮੰਗ